ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਪਿਛਲੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਦੇ ਲਈ। ਤੇ ਅੱਜ ਆਪਾਂ ਤੁਹਾਡੇ ਲਈ ਜਿਹੜੀ ਡਿਸ਼ ਲੈ ਕੇ ਆ ਰਹੇ ਹਾਂ, ਜੇਕਰ ਤੁਸੀਂ ਬੋਰ ਹੋ ਗਏ ਆ ਇੱਕੋ ਹੀ ਸਬਜ਼ੀ ਖਾ ਖਾ ਕੇ ਮਟਰਾਂ ਤੋਂ, ਜਾਂ ਤਾਂ ਆਪਣੇ ਮਟਰ ਪਨੀਰ ਬਣਦਾ ਹੁੰਦਾ ਜਾਂ ਮਟਰ ਆਲੂ ਬਣਦੇ ਹੁੰਦੇ। ਸੋ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਯੂਨੀਕ ਜਿਹੀ ਡਿਸ਼ ਲੈ ਕੇ ਆਈ ਹਾਂ, ਬਹੁਤ ਹੀ ਟੇਸਟੀ ਬਣਦੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਜਿਹੜੀ ਇਹ ਡਿਸ਼ ਆਪਾਂ ਬਣਾਉਣ ਲੱਗੇ ਹਾਂ, ਇਹਦਾ ਨਾਮ ਹੈਗਾ Degi matar masala. ਬਹੁਤ ਹੀ ਸਵਾਦ ਬਣਦੀ ਆ, ਬਹੁਤ ਹੀ ਘੱਟ ਇੰਗਰੀਡੀਅੰਟਸ ਚਾਹੀਦੇ ਹੁੰਦੇ ਆ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਪੈਣਾ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਕੜਾਹੀ ਰੱਖ ਦਿੱਤੀ ਆ, ਇਹਦੇ ਵਿੱਚ ਆਪਾਂ ਐਡ ਕਰਾਂਗੇ ਸਰੋਂ ਦਾ ਤੇਲ। ਤੁਸੀਂ ਕੋਈ ਵੀ ਐਡ ਕਰ ਸਕਦੇ ਹੋ, ਰਿਫਾਈਨਡ ਵੀ ਕਰ ਸਕਦੇ ਆ ਤੇ ਸਰੋਂ ਦਾ ਵੀ ਕਰ ਸਕਦੇ ਆ। ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾ ਦਾਂਗੇ, ਇਹਨੂੰ ਕੜਨ ਦਵਾਂਗੇ, ਠੀਕ ਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ ਲਈ ਆਪਾਂ ਨੂੰ ਸਮਾਨ ਕੀ ਕੀ ਚਾਹੀਦਾ ਆ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਮੇਨ ਇੰਗਰੀਡੀਐਂਟ ਆ ਜਿਹੜਾ ਮਟਰ, ਜਿਹਦੇ ਨਾਲ ਇਹ ਡਿਸ਼ ਬਣਨੀ ਆ। ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਆ ਅਦਰਕ ਲਸਣ ਦਾ ਪੇਸਟ ਚਾਹੀਦਾ ਆ, ਫਰੈਸ਼ ਕਰੀਮ ਚਾਹੀਦੀ ਆ। ਜੇ ਤੁਹਾਡੇ ਘਰੇ ਮਲਾਈ ਹੈਗੀ ਆ ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ, ਜੇ ਮਲਾਈ ਕਰੀਮ ਨਹੀਂ ਹੈਗੀ ਤਾਂ ਤੁਸੀਂ ਜਿਹੜੀ ਫਰੈਸ਼ ਕਰੀਮ ਵੀ ਯੂਜ਼ ਕਰ ਸਕਦੇ ਆ। ਜਿੱਦਾਂ ਬਾਹਰਲੀਆਂ ਕੰਟਰੀਜ਼ ਦੇ ਵਿੱਚ ਆਪਣੇ ਕੋਲ ਮਲਾਈ ਨਹੀਂ ਹੁੰਦੀ ਤਾਂ ਆਪਾਂ ਉੱਥੇ ਫਰੈਸ਼ ਕਰੀਮ ਯੂਜ਼ ਕਰ ਸਕਦੇ ਆ। ਜਿਹੜੇ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਹੈਗੇ ਆ, ਉਹ ਜਿਹੜੀ ਆ ਮਲਾਈ ਵੀ ਯੂਜ਼ ਕਰ ਸਕਦੇ ਆ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਆ ਦਹੀਂ, ਬੇਸਿਕ ਮਸਾਲੇ, ਧਨੀਆ, 3 ਤੋਂ 4 ਹਰੀਆਂ ਮਿਰਚਾਂ, ਪਿਆਜ਼। ਪਿਆਜ਼ਾਂ ਨੂੰ ਤੁਸੀਂ ਲੰਮਾ ਲੰਮਾ ਵੀ ਕੱਟ ਸਕਦੇ ਆ, ਬਰੀਕ ਬਰੀਕ ਵੀ ਕੱਟ ਸਕਦੇ ਆ। ਤੇ ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਮੈਂ ਤੁਹਾਨੂੰ ਦੱਸਦੀ ਆ। ਇਹ ਮੈਂ ਪਹਿਲਾਂ ਹੀ ਕਰਕੇ ਰੱਖਿਆ ਕਿਉਂਕਿ ਮੈਂ ਬਹੁਤ ਸਾਰੀਆਂ ਜਿਹੜੀਆਂ ਇੱਦਾਂ ਦੀਆਂ ਸਬਜ਼ੀਆਂ, ਦਾਲਾਂ ਜਾਂ ਬਹੁਤ ਸਾਰੀਆਂ ਇੱਦਾਂ ਦੀਆਂ ਡਿਸ਼ਿਜ਼ ਹੈਗੀਆਂ ਜਿਹਦੇ ਵਿੱਚ ਮੈਂ ਯੂਜ਼ ਕਰਦੀ ਆ। ਸੋ ਇਹ ਮੈਂ ਗ੍ਰਾਈਂਡ ਕਰਕੇ ਰੱਖੇ ਹੋਏ। ਇਹਦੇ ਵਿੱਚ ਕੀ ਕੀ ਪਾਉਣਾ ਤੁਸੀਂ? ਇਹਦੇ ਵਿੱਚ ਤੁਸੀਂ ਕਾਲੀ ਮਿਰਚ ਪਾਉਣੀ ਆ, ਸੌਂਫ ਪਾਉਣੀ ਆ, ਜ਼ੀਰਾ ਪਾਉਣਾ ਆ, ਠੀਕ ਆ। ਥੋੜੀ ਜਿਹੀ ਇਹਦੇ ਵਿੱਚ ਲਾਲ ਮਿਰਚ ਪਾਉਣੀ ਆ। ਸਾਰਿਆਂ ਨੂੰ ਡਰਾਈ ਰੋਸਟ ਕਰਕੇ ਉਸ ਤੋਂ ਬਾਅਦ ਇਹਦਾ ਜਿਹੜਾ ਆ ਤੁਸੀਂ ਇਦਾਂ ਕਰਕੇ ਪੇਸਟ ਬਣਾ ਲੈਣਾ। ਪੇਸਟ ਮਤਲਬ ਇਹਨੂੰ ਦਰਦਰਾ ਪੀਸ ਲੈਣਾ ਆ, ਠੀਕ ਆ। ਸੋ ਇਹ ਜਿਹੜੇ ਇੰਗਰੀਡੀਅੰਟਸ ਅੱਜ ਇਹਦੇ ਵਿੱਚ ਯੂਜ਼ ਹੋਣਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆ ਤੇਲ ਰੱਖ ਦਿੱਤਾ ਆ, ਤੇਲ ਆਪਣਾ ਕੜ ਚੁੱਕਾ ਆ। ਇਹਦੇ ਵਿੱਚ ਜਿਹੜੇ ਆਪਾਂ ਪਿਆਜ਼ ਕੱਟੇ ਹੋਏ ਉਹ ਪਾਵਾਂਗੇ। ਤੁਸੀਂ ਇਹਨੂੰ ਬਰੀਕ ਬਰੀਕ ਵੀ ਚੌਪਡ ਕਰ ਸਕਦੇ ਆ, ਲੰਮੇ ਲੰਮੇ ਵੀ ਕੱਟ ਸਕਦੇ ਆ, ਕਿਉਂਕਿ ਇਹ ਵਾਲੇ ਪਿਆਜ਼ ਆ ਜਿਹੜੇ ਉਸ ਤੋਂ ਬਾਅਦ ਆਪਾਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਹੀ ਕਰਨੇ ਆ। ਸੋ ਜਿਵੇਂ ਦੇ ਮਰਜ਼ੀ ਤੁਸੀਂ ਕੱਟ ਸਕਦੇ ਹੋ। ਪਹਿਲਾਂ ਤੁਸੀਂ ਇਹਦੇ ਵਿੱਚ ਕੋਈ ਵੀ ਲੂਣ ਮਿਰਚ ਮਸਾਲਾ ਨਹੀਂ ਪਾਉਣਾ, ਕੱਲਾ ਤੁਸੀਂ ਤੇਲ ਪਾ ਕੇ ਗੰਢਿਆਂ ਨੂੰ ਭੁੰਨਣਾ ਆ। ਤੇ ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ ਡਿਸ਼। ਤੁਸੀਂ ਆਪਣੇ ਬੱਚਿਆਂ ਨੂੰ ਵੀ ਖਵਾ ਸਕਦੇ ਆ, ਆਪ ਵੀ ਖਾ ਸਕਦੇ ਆ। ਜੇ ਤੁਸੀਂ ਮਟਰ ਪਨੀਰ ਜਾਂ ਮਟਰ ਆਲੂਆਂ ਤੋਂ ਬੋਰ ਹੋ ਗਿਆ ਤਾਂ ਤੁਸੀਂ ਆਹ ਵਾਲੀ ਡਿਸ਼ ਆ ਜਿਹੜੀ ਬਣਾ ਕੇ ਖਾ ਸਕਦੇ। ਲਓ ਵੀ ਜਿਹੜੇ ਆਪਣੇ ਪਿਆਜ਼ ਸੀ ਉਹ ਗੋਲਡਨ ਬਰਾਊਨ ਹੋ ਗਏ ਆ। ਹੁਣ ਉਹਨੂੰ ਆਪਾਂ ਇੱਕ ਮਿਕਸੀ ਦੇ ਵਿੱਚ ਕੱਢਣਾ ਆ, ਕਿਉਂਕਿ ਇਹਨੂੰ ਆਪਾਂ ਜਿਹੜਾ ਆ ਬਲੈਂਡ ਹੀ ਕਰਨਾ ਆ।
ਜਿਹੜੇ ਪਿਆਜ਼ ਸੀ ਆਪਾਂ ਉਹ ਕੱਢ ਲਏ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਮੈਂ ਧੋ ਕੇ ਰੱਖਿਆ ਹੋਇਆ ਸੀ ਧਨੀਆ। ਚਾਰ ਆਪਾਂ ਜਿਹੜੀਆਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦਹੀਂ ਤੇ ਇਹਦਾ ਬਣਾ ਲਾਂਗੇ ਆਪਾਂ ਫਾਈਨ ਪੇਸਟ। ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਪਾਉਣਾ, ਕੋਈ ਸਾਲਟ ਨਹੀਂ ਪਾਉਣਾ, ਕੋਈ ਲਾਲ ਮਿਰਚ ਨਹੀਂ ਪਾਉਣੀ। ਹੁਣ ਆਪਾਂ ਇਹਨੂੰ ਕਰ ਲਾਂਗੇ ਬਲੈਂਡ ਤੇ ਇਸ ਤੋਂ ਬਾਅਦ ਇਹਦਾ ਆਪਾਂ ਕਿੱਥੇ ਇਸਤੇਮਾਲ ਕਰਦੇ ਹੋ ਆਪਾਂ ਤੁਹਾਨੂੰ ਦਿਖਾਉਂਦੇ। ਜਿਹੜਾ ਪੇਸਟ ਸੀ ਉਹ ਆਪਾਂ ਬਲੈਂਡ ਕਰਕੇ ਇਦਾਂ ਦਾ ਬਣਾ ਲਿਆ। ਤੁਸੀਂ ਐਨ ਬਿਲਕੁਲ ਫਾਈਨ ਪੇਸਟ ਬਣਾਉਣਾ ਆ, ਦਰਦਰਾ ਨਹੀਂ ਹੋਣਾ ਚਾਹੀਦਾ, ਸੇਮ ਇਦਾਂ ਹੋਣਾ ਚਾਹੀਦਾ। ਜਿੰਨਾ ਵੱਧ ਤੋਂ ਵੱਧ ਇਹਨੂੰ ਬਲੈਂਡ ਕਰ ਸਕਦੇ ਹੋ ਉਨਾ ਵੱਧ ਤੋਂ ਵੱਧ ਇਹਨੂੰ ਬਲੈਂਡ ਕਰ ਲਿਓ। ਤੇ ਜਿਹੜੇ ਮਟਰ ਸੀ ਉਹ ਆਪਾਂ ਵਾਸ਼ ਕਰ ਲਏ ਆ, ਠੀਕ ਆ, ਤੇ ਉਹਨਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ ਤੇ ਉਹਦਾ ਪਾਣੀ ਜਿਹੜਾ ਆਪਾਂ ਸਟੇਨ ਕਰ ਲਿਆ ਸੀ। ਹੁਣ ਇੱਧਰ ਆਪਾਂ ਦੁਬਾਰਾ ਉਹੀ ਕੜਾਹੀ ਰੱਖ ਦਿੱਤੀ ਆ, ਦੁਬਾਰਾ ਇਹ ਸੁੱਕੂਗੀ। ਇਹਦੇ ਵਿੱਚ ਆਪਾਂ ਥੋੜਾ ਜਿਹਾ ਆਇਲ ਪਾਵਾਂਗੇ ਤੇ ਵਿੱਚ ਇਹਦੇ ਜਿਹੜਾ ਆ ਜਿੰਜਰ ਗਾਰਲਿਕ ਦਾ ਪੇਸਟ ਐਡ ਕਰਕੇ ਨਾਲ ਦੀ ਨਾਲ ਆਪਾਂ ਜਿਹੜੇ ਆ ਮਟਰ ਐਡ ਕਰ ਦਾਂਗੇ। ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਐਡ ਕਰਾਂਗੇ ਤੇਲ, ਬਿਲਕੁਲ ਇੱਕ ਚਮਚਾ ਪਾਉਣਾ ਹੈ ਬਸ, ਜ਼ਿਆਦਾ ਨਹੀਂ ਪਾਉਣਾ। ਹੁਣ ਆਪਾਂ ਇਹਦੇ ਵਿੱਚ ਕੋਈ ਵੀ ਜੀਰਾ ਨਹੀਂ ਪਾਉਣਾ, ਕੋਈ ਵੀ ਮਸਾਲਾ ਨਹੀਂ ਪਾਉਣਾ। ਡਾਇਰੈਕਟ ਜਿਹੜਾ ਆਪਾਂ ਅਦਰਕ ਲਸਣ ਦਾ ਪੇਸਟ ਪਾਉਣਾ ਤੇ ਨਾਲ ਦੀ ਨਾਲ ਆਪਾਂ ਜਿਹੜੇ ਆ ਮਟਰ ਪਾ ਦੇਣੇ। ਪਹਿਲਾਂ ਆਪਾਂ ਤੇਲ ਪਾਇਆ ਸੀ, ਫਿਰ ਅਦਰਕ ਲਸਣ ਦਾ ਪੇਸਟ ਪਾਇਆ ਸੀ, ਫਿਰ ਆਪਾਂ ਜਿਹੜੇ ਨਾਲ ਦੀ ਨਾਲ ਮਟਰ ਪਾਤੇ ਸੀ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆ ਇੱਕ ਚਮਚ ਐਡ ਕਰਾਂਗੇ ਜਿਹੜਾ ਆਪਾਂ ਡਰਾਈ ਰੋਸਟ ਮਸਾਲੇ ਕੀਤੇ ਸੀ। ਇੱਕ ਚਮਚੇ ਤੋਂ ਥੋੜਾ ਜਿਹਾ ਉੱਪਰ ਪਾ ਦਿਓ ਕਿਉਂਕਿ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਣੇ ਆ। ਥੋੜੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਲਾਲ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ 'ਚ ਹਲਦੀ ਤੇ ਇਹਨੂੰ ਕਰਾਂਗੇ ਮਿਕਸ। ਹਜੇ ਮੈਂ ਲੂਣ ਨਹੀਂ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਆਪਾਂ ਗ੍ਰੇਵੀ ਬਣਾਈ ਸੀ। ਤੇ ਇਹਨੂੰ ਕਰਾਂਗੇ ਮਿਕਸ।
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ। ਕਰਾਂਗੇ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਉਸੇ ਮਿਕਸੀ ਵਿੱਚ ਆਪਾਂ ਜਿਹੜਾ ਆ ਪਾਣੀ ਪਾ ਕੇ ਤੇ ਇਹਦੇ 'ਚ ਐਡ ਕਰ ਦਾਂਗੇ ਪਾਣੀ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ, ਮਟਰਾਂ ਨੂੰ, ਗ੍ਰੇਵੀ ਨੂੰ ਵੀ ਪਕਾਵਾਂਗੇ। ਥੋੜਾ ਟਾਈਮ ਇਹਨੂੰ ਆਪਾਂ ਇੱਦਾਂ ਢੱਕ ਕੇ ਜਿਹੜਾ ਆ ਉਬਾਲਾ ਦਵਾਵਾਂਗੇ। ਲੋ ਵੀ, ਜਿਹੜੀ ਤੁਹਾਡੀ ਗ੍ਰੇਵੀ ਆ ਉਹ ਇਦਾਂ ਹੋਣੀ ਚਾਹੀਦੀ ਆ, ਜ਼ਿਆਦੇ ਪਤਲੀ ਨਹੀਂ ਹੋਣੀ ਚਾਹੀਦੀ, ਥੋੜੀ ਜਿਹੀ ਥਿੱਕ ਹੀ ਹੋਣੀ ਚਾਹੀਦੀ ਆ, ਜਿਵੇਂ ਹੁਣ ਆਹ ਹੋ ਗਈ ਆ। ਨਾਲੇ ਤਾਂ ਆਪਣੇ ਮਟਰ ਆ ਜਿਹੜੇ ਉਹ ਗਲ ਗਏ, ਉਹ ਰਿੱਝ ਗਏ। ਤੇ ਹੁਣ ਆਪਾਂ ਇਹਨੂੰ ਗਾਰਨਿਸ਼ ਕਰਾਂਗੇ, ਉੱਤੇ ਪਾਵਾਂਗੇ ਕੱਟਿਆ ਹੋਇਆ ਧਨੀਆ। ਤੇ ਹੁਣ ਆਪਾਂ ਇਹਦੇ ਤੇ ਐਡ ਕਰਾਂਗੇ ਫਰੈਸ਼ ਕਰੀਮ। ਇਹਦੀ ਜਗ੍ਹਾ ਤੁਸੀਂ ਮਲਾਈ ਵੀ ਐਡ ਕਰ ਸਕਦੇ ਆ। ਤੇ ਜਿਹੜੀ ਆਪਣੀ ਆ ਸਬਜ਼ੀ ਹੋ ਗਈ ਆ ਰੈਡੀ। ਘਰੇ ਜ਼ਰੂਰ ਖਾ ਕੇ ਦੇਖਿਓ, ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ ਤੇ ਫਿਰ ਸਾਨੂੰ ਜ਼ਰੂਰ ਜਦੋਂ ਬਣਾਉਂਗੇ ਇੰਸਟਾਗ੍ਰਾਮ ਤੇ ਟੈਗ ਕਰ ਸਕਦੇ ਆ ਸਾਨੂੰ, ਤੁਸੀਂ YouTube ਤੇ ਦੱਸ ਸਕਦੇ ਵੀ ਅਸੀਂ ਬਣਾਈ ਸੀਗੀ, ਤੇ ਖਾ ਕੇ ਟੇਸਟ ਵੀ ਦੱਸਿਓ ਵੀ ਕਿੱਦਾਂ ਦੀ ਬਣੀ ਆ। ਤੇ ਹੁਣ ਆਪਾਂ ਪਾਪਾ ਜੀ ਨੂੰ ਟੇਸਟ ਕਰਾਵਾਂਗੇ ਤੇ ਪਾਪਾ ਰਿਵਿਊ ਦੇਣਗੇ ਵੀ ਇਹ ਕਿੱਦਾਂ ਦੀ ਬਣੀ ਆ। ਆਪਾਂ Degi matar masala ਬਣਾਇਆ ਸੀ ਤੇ ਹੁਣ ਆਪਾਂ ਪਾਪਾ ਨੂੰ ਟੇਸਟ ਕਰਾਉਣ ਲੱਗੇ ਆ ਤੇ ਪਾਪਾ ਦੱਸਣਗੇ ਵੀ ਕਿਵੇਂ ਦਾ ਬਣਿਆ।
ਲਓ ਜੀ, ਅੱਜ ਜੋ ਬਣਿਆ Degi matar masala, ਇਹ ਆਪਾਂ ਖਾ ਕੇ ਦੇਖਦੇ ਹਾਂ। ਇਹ ਆਪਾਂ ਹਜੇ ਤੱਕ ਤਾਂ ਕਦੇ ਖਾਧਾ ਨਹੀਂ, ਪਰ ਫਿਰ ਵੀ ਅੱਜ ਦੇਖਦੇ ਹਾਂ, ਪਹਿਲੀ ਵਾਰ ਖਾਣ ਲੱਗੇ ਹਾਂ।
ਬਹੁਤ ਹੀ ਵਧੀਆ ਬਣਿਆ, ਬਹੁਤ ਟੇਸਟੀ ਹੈ। ਤੁਸੀਂ ਵੀਡੀਓ ਦੇਖੋ ਤੇ ਰੈਸਪੀ ਦੇਖ ਕੇ ਘਰੇ ਜ਼ਰੂਰ ਬਣਾ ਕੇ ਦੇਖਿਓ ਖਾ ਕੇ।
ਲਓ ਵੀ, ਪਾਪਾ ਨੂੰ ਤਾਂ ਬਹੁਤ ਪਸੰਦ ਆਇਆ। ਵੈਸੇ ਸਾਰੀਆਂ ਜਿਹੜੀਆਂ ਮੈਂ ਘਰੇ ਰੈਸਪੀਜ਼ ਸ਼ੂਟ ਕਰਦੀ ਹਾਂ, ਬਣਾਉਂਦੀ ਹਾਂ, ਪਾਪਾ ਨੂੰ ਪਸੰਦ ਹੀ ਹੁੰਦੀਆਂ। ਤੇ ਜੇਕਰ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਫਾਈਨਲੀ ਆਪਣੇ ਆਹ ਵੀਡੀਓ ਤੱਕ 10K ਹੋ ਜਾਣਗੇ, ਥੋੜੇ ਜਿਹੇ ਫਾਲੋਅਰ ਰਹਿ ਗਏ ਆਪਣੇ, ਸਬਸਕ੍ਰਾਈਬਰ ਰਹਿ ਗਏ 10K ਹੋਣ ਚ। ਤੇ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਰੈਸਪੀ ਜ਼ਰੂਰ ਬਣਾਇਓ ਤੇ ਦੱਸਿਓ ਕਿ ਕਿੱਦਾਂ ਦੀ ਬਣੀ ਸੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਗੁੱਡ ਨਾਈਟ, ਬਾਏ ਬਾਏ।